ਸਤਿ ਸ਼੍ਰੀ ਅਕਾਲ ਜੀ, ਇੱਕ ਵਾਰ ਫੇਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ, ਨਿੱਘੀ ਜੀ ਆਇਆਂ ਨੂੰ ਤੁਹਾਡੇ ਆਪਣੇ ਤੁਹਾਡੇ ਫੇਵਰਿਟ ਚੈਨਲ ਠੇਕਾ ਪੰਜਾਬ ਦੇਸੀ ਤੇ ਅੰਗਰੇਜ਼ੀ। ਅੱਜ ਜਿਹੜਾ ਆਪਣਾ ਟੌਪਿਕ ਹੈ ਉਹ english ਦਾ ਹੈ ਤੇ ਆਪਾਂ ਨੇ ਪਿਛਲੀ ਵੀਡੀਓ ਤੋਂ english ਦੀ ਗ੍ਰਾਮਰ ਦੀ ਸੀਰੀਜ਼ ਸ਼ੁਰੂ ਕੀਤੀ ਹੈ, ਜਿਹਦੇ 'ਚ ਆਪਾਂ ਗ੍ਰਾਮਰ ਦੇ ਅਲੱਗ-ਅਲੱਗ ਟੌਪਿਕਸ ਜਿਹੜੇ ਨੇ ਡਿਸਕਸ ਕਰਨੇ ਸਟਾਰਟ ਕੀਤੇ ਨੇ। ਗ੍ਰਾਮਰ ਪੜ੍ਹਨ ਦੇ ਦੋ ਤਰੀਕੇ ਨੇ। ਇੱਕ ਤਾਂ ਹੈਗਾ ਵੀ ਗ੍ਰਾਮਰ ਦੇ ਰੂਲਸ ਨੇ ਜਿਹੜੇ ਉਹ ਟੈਕਨੀਕਲੀ ਆਪਾਂ ਇੰਨੇ ਜ਼ਿਆਦਾ ਫੋਲੋ ਕਰੀਏ, ਇੰਨਾ ਜ਼ਿਆਦਾ ਸਿੱਖੀਏ ਵੀ ਜਿਹੜਾ ਸਾਡਾ ਅਸਲੀ ਮੇਨ ਪਰਪਸ ਹੈ ਅੰਗਰੇਜ਼ੀ ਨੂੰ ਸਮਝ ਪਾਉਣਾ, ਸਿੱਖ ਪਾਉਣਾ, ਉਹ ਖੋ ਜਾਵੇ। ਮੈਂ ਤਰੀਕਾ ਅਪਣਾ ਰਿਹਾ ਤੁਹਾਡੇ ਨਾਲ ਦੂਸਰਾ। ਮੈਂ ਤੁਹਾਨੂੰ ਓਨੇ ਕੁ ਹਿਸਾਬ ਨਾਲ ਗ੍ਰਾਮਰ ਪੜ੍ਹਨੀ ਸਿਖਾਊਂਗਾ, ਗ੍ਰਾਮਰ ਦੇ ਰੂਲਸ ਸਿਖਾਊਂਗਾ ਵੀ ਤੁਹਾਨੂੰ ਅੰਗਰੇਜ਼ੀ ਪੜ੍ਹਨ ਵੇਲੇ, ਅੰਗਰੇਜ਼ੀ ਸੁਣਨ ਵੇਲੇ, ਅੰਗਰੇਜ਼ੀ ਲਿਖਣ ਵੇਲੇ ਬੇਸਿਕ ਗ੍ਰਾਮਰ ਆਉਂਦੀ ਹੋਵੇ ਤੇ ਤੁਹਾਡੇ ਬੋਲਣ ਤੇ ਲਿਖਣ ਦੇ ਵਿੱਚ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਗਲਤੀ ਨਾ ਕਰ ਸਕੋ। ਤਾਂ ਅੱਜ ਦਾ ਜਿਹੜਾ ਆਪਣਾ ਟੌਪਿਕ ਹੈ ਇਹ ਹੈਗਾ ਨਾਊਨ। ਗ੍ਰਾਮਰ ਦਾ ਮੇਨ ਟੌਪਿਕ ਹੈ ਤੇ ਸਾਡੀ ਜ਼ਿੰਦਗੀ ਦੇ ਵਿੱਚ ਵੀ ਅਸੀਂ ਦੇਖਦੇ ਹਾਂ ਵੀ ਇਹ ਜਿਹੜਾ ਇੱਕ ਸ਼ਬਦ ਹੈ ਨਾਊਨ, ਜਿਹਨੂੰ ਅਸੀਂ ਨਾਮ ਕਹਿੰਦੇ ਹਾਂ, ਇਹਦੇ ਵਾਸਤੇ ਸਾਰੀ ਦੁਨੀਆ ਕਮਲੀ ਹੋਈ ਫਿਰਦੀ ਹੈ। ਹਰ ਕੋਈ ਆਪਣੇ ਨਾਮ ਨੂੰ ਚਮਕਾਉਣਾ ਚਾਹੁੰਦਾ ਹੈ, ਹਰ ਕੋਈ ਆਪਣੇ ਨਾਮ ਨੂੰ ਬਣਾਉਣਾ ਚਾਹੁੰਦਾ ਹੈ, ਹਰ ਕੋਈ ਢੰਗ ਤਰੀਕੇ ਲੱਭਦਾ ਹੈ ਵੀ ਕਿਸ ਤਰ੍ਹਾਂ ਮੇਰਾ ਨਾਮ ਹੈ ਜਿਹੜਾ ਦੁਨੀਆ ਦੇ ਵਿੱਚ ਹੋਵੇ। ਤਾਂ ਅੱਜ ਸ਼ੁਰੂਆਤ ਅਸੀਂ ਆਪਣੀ ਗ੍ਰਾਮਰ ਦੀ ਇਸੇ ਟੌਪਿਕ ਤੋਂ ਕਰਦੇ ਹਾਂ। english ਦੇ ਵਿੱਚ ਜਿਹੜੇ Nouns ਨੇ ਇਹ ਚਾਰ ਜਾਂ ਪੰਜ ਤਰ੍ਹਾਂ ਦੇ ਹੁੰਦੇ ਨੇ। ਅਸੀਂ ਟਾਈਪਸ ਦੇ ਵਿੱਚ ਧਿਆਨ ਨਹੀਂ ਦੇਣਾ, ਅਸੀਂ ਮੇਨ ਕਰਕਸ ਫੜਨਾ ਹੈ ਵੀ ਅਸਲ ਵਿੱਚ ਨਾਊਨ ਦਾ ਮੀਨਿੰਗ ਕੀ ਹੈ। ਹਰ ਇੱਕ ਚੀਜ਼ ਜੋ ਵੀ ਦੁਨੀਆ ਦੇ ਉੱਤੇ ਹੈ, ਦੁਨੀਆ ਦੇ ਉੱਤੇ ਐਗਜ਼ਿਸਟ ਕਰਦੀ ਹੈ, ਉਹਦਾ ਕੋਈ ਨਾ ਕੋਈ ਨਾਮ ਰੱਖਿਆ ਗਿਆ। ਉਹ ਨਾਮ ਹੀ ਉਹਦੀ ਪਹਿਚਾਣ ਹੁੰਦੀ ਹੈ ਜਿਹਦੇ ਨਾਲ ਅਸੀਂ ਉਸ ਚੀਜ਼ ਨੂੰ ਸਮਝ ਪਾਉਂਦੇ ਹਾਂ। ਕਿਸੇ ਚੀਜ਼ ਦਾ ਨਾਮ ਸੁਣਨ ਤੋਂ ਬਾਅਦ ਚ ਸਾਡੇ ਮਨ ਦੇ ਵਿੱਚ ਉਸ ਚੀਜ਼ ਦੀ ਜਦੀ ਨਾਲ ਦੀ ਨਾਲ ਪਿਕਚਰ ਬਣ ਜਾਂਦੀ ਹੈ, ਠੀਕ ਹੈ ਨਾ? ਇਸ ਚੀਜ਼ ਨੂੰ ਕਿਹਾ ਜਾਂਦਾ ਹੈ ਨਾਊਨ। ਡਿਟੇਲ ਦੇ ਵਿੱਚ ਜਾਣ ਤੋਂ ਪਹਿਲਾਂ ਆਜੋ ਕੁਝ ਐਗਜ਼ਾਮਪਲਸ ਦੇਖਦੇ ਹਾਂ ਤੇ ਫਿਰ ਗੱਲ ਕਰਦੇ ਹਾਂ ਵੀ ਇਹਦੇ ਵਿੱਚ Nouns ਦਾ ਕੀ ਰਿਲੇਸ਼ਨ ਹੈ। ਤੁਸੀਂ ਸਲਾਈਡ ਦੇਖ ਰਹੇ ਹੋ, We respect Golden Temple. ਅਸੀਂ ਪੰਜਾਬੀ, ਅਸੀਂ ਸਾਰੇ ਜਾਣੇ ਦਰਬਾਰ ਸਾਹਿਬ ਅੰਮ੍ਰਿਤਸਰ ਦੀ ਬਹੁਤ ਰਿਸਪੈਕਟ ਕਰਦੇ ਹਾਂ, ਇੱਜ਼ਤ ਕਰਦੇ ਹਾਂ। ਗੋਲਡਨ ਟੈਂਪਲ ਇਹ ਇੱਕ ਜਗ੍ਹਾ ਦਾ ਨਾਮ ਹੈ ਤੇ ਇਸ ਨਾਮ ਕਰਕੇ ਸਾਨੂੰ ਇਸ ਜਗ੍ਹਾ ਦੀ ਪਹਿਚਾਣ ਹੁੰਦੀ ਹੈ। Wheat is the main crop of Punjab. ਕਣਕ ਪੰਜਾਬ ਦੀ ਮੁੱਖ ਫਸਲ ਹੈ। ਵੀਟ ਕਿਸੇ ਹੋਰ ਫਸਲ ਦਾ ਨਾਮ ਨਹੀਂ ਲਿਆ ਜਾ ਰਿਹਾ, ਵੀਟ ਦੀ ਗੱਲ ਹੋ ਰਹੀ ਹੈ, ਫਸਲ ਦਾ ਨਾਮ ਹੈ। ਕੀ ਹੈ ਇਹ? ਇੱਕ ਕ੍ਰੌਪ ਹੈ। ਕਿਸੇ ਖਾਣ ਪੀਣ ਵਾਲੀ ਚੀਜ਼ ਦੀ ਗੱਲ ਹੋ ਸਕਦੀ ਸੀ, ਕਿਸੇ ਜਗ੍ਹਾ ਦੀ ਗੱਲ ਹੋ ਸਕਦੀ ਸੀ, ਪਰ ਕ੍ਰੌਪ ਤੋਂ ਪਤਾ ਲੱਗ ਰਿਹਾ ਹੈ ਵੀ ਕਿਸੇ ਫਸਲ ਦੀ ਗੱਲ ਹੋ ਰਹੀ ਹੈ। ਪੰਜਾਬ, ਹੁਣ ਗੱਲ ਇੱਥੇ ਆਪਾਂ ਪੰਜਾਬ ਦੀ ਕੀਤੀ ਹੈ, ਆਪਾਂ ਕਿਸੇ ਹੋਰ ਸਟੇਟ ਦੀ ਗੱਲ ਨਹੀਂ ਕੀਤੀ, ਕਿਸੇ ਐਕਸ ਵਾਈ ਜ਼ੈਡ ਸਟੇਟ ਬਾਰੇ ਨਹੀਂ ਬੋਲ ਰਹੇ, ਆਪਾਂ ਗੱਲ ਕਰ ਰਹੇ ਹਾਂ ਪੰਜਾਬ ਬਾਰੇ। ਤਾਂ ਪੰਜਾਬ ਵੀ ਇੱਕ ਨਾਮ ਹੈ। ਅੱਗੇ ਚੱਲਦੇ ਹਾਂ। Punjabis are mad for Bullet. ਦੁਨੀਆ ਦੇ ਵਿੱਚ ਹਜ਼ਾਰਾਂ ਤਰ੍ਹਾਂ ਦੀਆਂ ਬਾਈਕਸ ਆਉਂਦੀਆਂ ਨੇ, ਪਰ ਪੰਜਾਬੀ ਬੁਲਟ ਵਾਸਤੇ ਕਮਲੇ ਹੋਏ ਰਹਿੰਦੇ ਨੇ। ਇਹਨਾਂ ਨੂੰ ਐ ਹੁੰਦਾ ਵੀ ਜਦ ਤੱਕ ਘਰ ਦੇ ਵਿੱਚ ਬੁਲਟ ਨਾ ਹੋਵੇ, ਪਤਾ ਨਹੀਂ ਸਾਡੇ ਸਾਨੂੰ ਕੋਈ ਜਣਾ ਪੰਜਾਬੀ ਹੋਣ ਦਾ ਸਰਟੀਫਿਕੇਟ ਨਹੀਂ ਦਊਗਾ। ਤਾਂ ਬੁਲਟ ਵੀ ਇੱਕ ਬਾਈਕ ਦਾ ਇੱਕ ਨਾਮ ਹੈ ਜਿਹਦੇ ਨਾਲ ਉਹਦੀ ਪਹਿਚਾਣ ਜੁੜੀ ਹੋਈ ਹੈ। Sidhu Moosewala is a great singer. Sidhu Moosewala, Punjab ਦੇ ਵਿੱਚ ਸਿੰਗਰਸ ਬਹੁਤ ਨੇ, ਪਰ ਸਿੱਧੂ ਮੂਸੇਵਾਲਾ ਇੱਕ ਹੈ। ਸਿੰਗਰ ਸਿੰਗਰ ਵੀ ਇੱਕ ਨਾਮ ਹੈ। ਉਹ ਡਾਕਟਰ ਹੋ ਸਕਦਾ ਹੈ, ਉਹ ਟੀਚਰ ਹੋ ਸਕਦਾ ਹੈ, ਸਿੰਗਰ ਤਾਂ ਇਹ ਵੀ ਇੱਕ ਪ੍ਰੋਫੈਸ਼ਨ ਦਾ ਇੱਕ ਨਾਮ ਹੈ। ਅੱਗੇ ਚੱਲਦੇ ਹਾਂ। Punjabis are lion hearted. Punjabi ਜਿਹੜੇ ਨੇ ਇਹ ਸ਼ੇਰ ਦਿਲ ਨੇ। ਹੁਣ ਇਹ ਇੱਥੇ ਪੰਜਾਬੀਆਂ ਦੇ ਸੁਭਾਅ ਬਾਰੇ ਇੱਕ ਗੱਲ ਹੋ ਰਹੀ ਹੈ ਵੀ ਪੰਜਾਬੀ ਕਿਸ ਤਰ੍ਹਾਂ ਦੇ ਨੇ, ਕੌਣ ਕਿਸ ਤਰ੍ਹਾਂ ਦੇ ਨੇ ਪੰਜਾਬੀ। ਜਾਣੀ ਕਿ ਇੱਥੇ ਆਪਾਂ ਗੱਲ ਕਰ ਰਹੇ ਹਾਂ ਨਾਵਾਂ ਦੀ। ਤਾਂ ਅਸੀਂ ਦੇਖਦੇ ਹਾਂ ਵੀ ਨਾਮ ਕਿਵੇਂ ਅਲੱਗ-ਅਲੱਗ ਜਗ੍ਹਾ ਦੇ ਉੱਤੇ ਵਰਤੇ ਜਾਂਦੇ ਨੇ। ਥੋੜ੍ਹੀਆਂ ਜਿਹੀਆਂ ਹੋਰ ਐਗਜ਼ਾਮਪਲਸ ਕਰਦੇ ਹਾਂ ਅੱਗੇ ਡਿਸਕਸ, ਤਾਂ ਕਿ ਹੋਰ ਚੰਗੀ ਤਰ੍ਹਾਂ ਆਪਾਂ ਨੂੰ ਕਲੀਅਰ ਹੋ ਜਾਵੇ। Bhakra Dam is a great dam. India ਦੇ ਵਿੱਚ ਹਜ਼ਾਰਾਂ ਡੈਮਸ ਨੇ, ਇੱਥੇ ਆਪਣੀ ਗੱਲ ਹੋ ਰਹੀ ਹੈ ਭਾਖੜਾ dam the. I have a dog Rambo. ਮੇਰੇ ਕੋਲ ਇੱਕ ਕੁੱਤਾ ਹੈ ਰੈਂਬੋ। ਡੌਗ ਮੇਰੇ ਕੋਲੇ ਕੋਈ ਵੀ ਹੋ ਸਕਦਾ, ਪਰ ਮੇਰੇ ਡੌਗ ਦਾ ਨੇਮ ਹੈ ਜਿਹੜਾ ਉਹ ਰੈਂਬੋ ਹੈ, ਯਾਨੀ ਕਿ ਰੈਂਬੋ ਸਪੈਸ਼ਲ ਨਾਮ ਹੈ ਤੇ ਡੌਗ ਕੋਈ ਵੀ ਹੋ ਸਕਦਾ, ਪਰ ਨਾਮ ਇਹ ਚੀਜ਼ਾਂ ਦਾ ਨਾਮ ਹੈ, ਇਹ ਜਾਨਵਰਾਂ ਦਾ ਨਾਮ ਹੈ। ਆਈ ਲਵ ਲੁਧਿਆਣਾ। ਲੁਧਿਆਣਾ ਇੱਕ ਡਿਸਟ੍ਰਿਕਟ ਦਾ ਨਾਮ ਹੈ। ਪੰਜਾਬ ਦੇ ਵਿੱਚ ਬਾਈ ਡਿਸਟ੍ਰਿਕਟ ਨੇ, ਹਰ ਇੱਕ ਦਾ ਆਪਣਾ ਆਪਣਾ ਨਾਮ ਹੈ। ਤੇਈ ਹੋ ਗਏ ਸ਼ਾਇਦ, ਮਲੇਰਕੋਟਲਾ ਸ਼ਹਿਰ ਤੇਈਵਾਂ ਡਿਸਟ੍ਰਿਕਟ ਬਣਿਆ। ਤਾਂ ਹਰ ਇੱਕ ਡਿਸਟ੍ਰਿਕਟ ਦਾ ਨਾਮ ਅਲੱਗ-ਅਲੱਗ ਹੈ। ਜੇ ਮੈਂ ਡਿਸਟ੍ਰਿਕਟ ਕਹੂੰਗਾ ਤਾਂ ਤੁਹਾਡੇ ਮਨ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਪਿਕਚਰ ਬਣ ਸਕਦੀ ਹੈ, ਪਰ ਜਦੋਂ ਮੈਂ ਖਾਸ ਕਹੂੰਗਾ ਲੁਧਿਆਣਾ ਤਾਂ ਤੁਹਾਡੇ ਮਨ ਦੇ ਵਿੱਚ ਲੁਧਿਆਣੇ ਬਾਰੇ ਹੀ ਖਿਆਲ ਆਊਗਾ। Turban is our pride. ਪੱਗ ਸਾਡਾ ਮਾਣ ਹੈ। ਟਰਬਨ ਇਸ ਕੱਪੜੇ ਦਾ ਜਿਹੜਾ ਅਸੀਂ ਸਿਰ ਦੇ ਉੱਤੇ ਰੋਜ਼ ਬੰਨ੍ਹਦੇ ਹਾਂ, ਸਜਾਉਂਦੇ ਹਾਂ, ਇਸ ਚੀਜ਼ ਦਾ ਨਾਮ ਹੈ ਟਰਬਨ, ਜਿਹਨੂੰ ਦਸਤਾਰ ਕਹਿੰਦੇ ਆ, ਪੱਗ ਕਹਿੰਦੇ ਆ। ਤਾਂ ਇਹ ਇਸ ਚੀਜ਼ ਦਾ ਇੱਕ ਨਾਮ ਹੈ, ਠੀਕ ਹੈ ਨਾ? ਤੇ ਇੱਕ ਦੋ ਐਗਜ਼ਾਮਪਲਸ ਹੋਰ ਕਰ ਲੈਂਦੇ ਆ। Diljit Dosanjh is an actor. ਕਿਸੇ ਖਾਸ ਐਕਟਰ ਦੀ ਗੱਲ ਹੋ ਰਹੀ ਹੈ ਤੇ ਉਹਦਾ ਨਾਮ ਹੈ ਦਲਜੀਤ ਦੋਸਾਂਝ, ਠੀਕ ਹੈ ਨਾ? ਉਹਦੇ ਨਾਮ ਨੇ ਤੇ ਉਹਦਾ ਜਿਹੜਾ ਕੰਮ ਹੈ ਉਹਦੀ ਵੀ ਗੱਲ ਹੋ ਰਹੀ ਹੈ। ਇਹਨਾਂ ਐਗਜ਼ਾਮਪਲਸ ਦੇ ਵਿੱਚ ਆਪਾਂ ਨੇ ਦੇਖਿਆ ਬਈ ਅਲੱਗ-ਅਲੱਗ ਤਰ੍ਹਾਂ ਦੀ ਅਲੱਗ-ਅਲੱਗ ਤਰ੍ਹਾਂ ਦੀਆਂ ਚੀਜ਼ਾਂ ਦਾ, ਬੰਦਿਆਂ ਦਾ, ਥਾਵਾਂ ਦਾ, ਜਾਨਵਰਾਂ ਦਾ, ਪ੍ਰੋਫੈਸ਼ਨਸ ਦਾ, ਚੀਜ਼ਾਂ ਦਾ, ਹਰ ਇੱਕ ਤਰ੍ਹਾਂ ਦੀਆਂ ਜੋ ਵੀ ਦੁਨੀਆ ਦੇ ਵਿੱਚ ਚੀਜ਼ ਐਗਜ਼ਿਸਟ ਕਰਦੀ ਹੈ, ਉਹਦਾ ਕੋਈ ਨਾ ਕੋਈ ਨਾਮ ਹੈ ਤੇ ਇਸੇ ਚੀਜ਼ ਨੂੰ english ਦੇ ਵਿੱਚ ਕਿਹਾ ਜਾਂਦਾ ਹੈ ਨਾਉਨ। ਹੁਣ ਆਪਾਂ ਗੱਲ ਕਰਾਂਗੇ ਸਟੈਪ ਬਾय ਸਟੈਪ ਅਲੱਗ-ਅਲੱਗ ਤਰ੍ਹਾਂ ਦੇ Nouns ਬਾਰੇ। ਸ਼ੁਰੂਆਤ ਕਰਦੇ ਹਾਂ ਸਭ ਤੋਂ ਪਹਿਲਾਂ ਜਿਹੜਾ ਇੱਕ ਆਮ ਜਿਹਾ ਨਾਮ ਹੈ, ਜਿਹਦਾ ਨਾਮ ਵੀ ਆਮ ਨਾਮ ਹੈ, ਯਾਨੀ ਕਿ ਕਾਮਨ ਨਾਉਨ। ਉਹ ਨਾਮ ਜਿਹੜਾ ਕਿਸੇ ਇੱਕ ਖਾਸ ਤਰ੍ਹਾਂ ਦੀ ਕਿਸਮ ਨਾਲ ਸੰਬੰਧ ਨਾ ਰੱਖਦਾ ਹੋਵੇ, ਜਿਹੜਾ ਸਾਰਿਆਂ ਲਈ ਹੋਵੇ, ਯਾਨੀ ਕਿ name given in common to every person or thing of the same class or kind। ਸੌਖਾ ਕਰਕੇ ਦੱਸਦਾ, ਉਹ ਨਾਮ ਜਿਹੜਾ ਕਿਸੇ ਇੱਕ ਖਾਸ ਤਰ੍ਹਾਂ ਦੇ, ਚਾਹੇ ਬੰਦੇ ਨੇ, ਚਾਹੇ ਜਾਨਵਰ ਨੇ, ਚਾਹੇ ਚੀਜ਼ਾਂ ਨੇ, ਉਹਨਾਂ ਵਾਸਤੇ ਵਰਤਿਆ ਜਾਂਦਾ ਹੈ। ਜਿਵੇਂ ਬॉय, ਬॉय ਕੋਈ ਵੀ ਹੋ ਸਕਦਾ ਹੈ। ਪੰਜਾਹ ਜਣੇ ਖੜੇ ਨੇ, ਸੌ ਜਣੇ ਖੜੇ ਨੇ, ਉਹ ਸਾਰੇ ਜਣਿਆਂ ਨੂੰ ਆਪਾਂ ਬॉयਜ਼ ਕਹਿ ਸਕਦੇ ਹਾਂ, ਕਾਮਨ ਨਾਮ ਦੇ ਸਕਦੇ ਹਾਂ ਉਹਨਾਂ ਸਾਰਿਆਂ ਨੂੰ। ਔਰਤਾਂ ਖੜੀਆਂ ਨੇ ਕਿਸੇ ਜਗ੍ਹਾ ਦੇ ਉੱਤੇ, ਕਈ ਔਰਤਾਂ ਨੇ, ਜਾਂ ਆਪਾਂ ਜਿਹੜੀ ਔਰਤ ਨੂੰ ਨਹੀਂ ਜਾਣਦੇ ਉਹਨੂੰ ਆਪਾਂ ਔਰਤ ਕਹਿ ਸਕਦੇ ਹਾਂ, ਕਿਉਂਕਿ ਉਹਨੂੰ ਉਹਦਾ ਆਪਾਂ ਨੂੰ ਖਾਸ ਨਾਮ ਨਹੀਂ ਪਤਾ। ਜਦ ਤੱਕ ਆਪਾਂ ਨੂੰ ਖਾਸ ਨਾਮ ਨਹੀਂ ਪਤਾ ਕਿਸੇ ਦਾ, ਤਾਂ ਉਹਦਾ ਆਮ ਨਾਮ ਆਪਾਂ ਉਹਨੂੰ ਔਰਤ ਕਹਿ ਸਕਦੇ ਹਾਂ। ਸੇਮ ਆਦਮੀ, ਲੜਕੀ, ਲੜਕਾ, ਕੋਈ ਦੇਸ਼, ਕੋਈ ਬੁੱਕ ਹੋ ਸਕਦੀ ਹੈ। ਮੰਨ ਲਓ ਮੈਂ ਗੱਲ ਕਰ ਲਵਾਂ ਤੁਹਾਡੇ ਨਾਲ, ਅੱਠ ਦਸ ਕਿਤਾਬਾਂ ਪਈਆਂ ਨੇ ਟੇਬਲ ਦੇ ਉੱਤੇ, ਤੁਹਾਨੂੰ ਉਹਨਾਂ ਦੇ ਨਾਮ ਨਹੀਂ ਪਤਾ, ਤਾਂ ਤੁਸੀਂ ਉਹਨਾਂ ਨੂੰ ਕਿਤਾਬਾਂ ਕਹਿ ਕੇ ਬੁਲਾਓਗੇ, ਯਾਨੀ ਕਿ ਕਿਤਾਬ ਇੱਕ ਆਮ ਨਾਮ ਹੈ। english ਦੇ ਵਿੱਚ ਦੁਬਾਰਾ ਚੱਲਦੇ ਹਾਂ, ਬੁੱਕ। ਜਦੋਂ ਸਾਨੂੰ ਬੁੱਕ ਦਾ ਨੇਮ ਨਹੀਂ ਪਤਾ ਹੈਗਾ ਤਾਂ ਬੁੱਕ ਇੱਕ ਆਮ ਨਾਮ ਹੈ, ਯਾਨੀ ਕਿ ਕਾਮਨ ਨਾਉਨ ਹੈ। ਮੇਰੇ ਖਿਆਲ ਦੇ ਵਿੱਚ ਇਹ ਕਨਸੈਪਟ ਤੁਹਾਨੂੰ ਸਮਝ ਆ ਗਿਆ ਹੋਊਗਾ। ਆਪਾਂ ਇਹਦੀਆਂ ਕੁਝ ਹੋਰ ਐਗਜ਼ਾਮਪਲਸ ਕਰਦੇ ਹਾਂ। ਕਿਸੇ ਵੀ ਜਗ੍ਹਾ ਦੇ ਉੱਤੇ ਕੋਈ ਖਾਸ ਨਾਮ ਲੱਭਣਾ ਬਹੁਤ ਈਜ਼ੀ ਹੁੰਦਾ ਹੈ, ਕਿਉਂਕਿ ਖਾਸ ਨਾਮ ਕਿਸੇ ਦਾ ਖਾਸ ਨਾਮ ਹੁੰਦਾ ਹੈ, ਉਹ ਨਾਮ ਕਿਸੇ ਹੋਰ ਦਾ ਨਹੀਂ ਹੁੰਦਾ। ਉਸ ਚੀਜ਼ ਨੂੰ ਪ੍ਰੋਪਰ ਨਾਉਨ ਕਿਹਾ ਜਾਂਦਾ ਹੈ, ਯਾਨੀ ਕਿ ਪ੍ਰੋਪਰ ਕਿਸੇ ਖਾਸ ਬੰਦੇ ਦਾ ਪ੍ਰੋਪਰ ਨਾਉਨ, ਠੀਕ ਹੈ ਨਾ? ਐਗਜ਼ਾਮਪਲਸ ਦਿੰਦੇ ਆ ਇਹਦੀਆਂ ਆਪਾਂ, ਜਿਵੇਂ ਅੰਮ੍ਰਿਤਪਾਲ, ਪੰਮੀ, ਚੰਡੀਗੜ੍ਹ, India, Canada, Sita, Ludhiana, Krishna, doctor Pankaj, Ravi. ਤਾਂ ਆਪਾਂ ਦੇਖਦੇ ਹਾਂ ਇਹਦੇ 'ਚ ਵੀ ਕੁਝ ਬੰਦਿਆਂ ਦੇ ਸਪੈਸ਼ਲ ਨਾਮ ਨੇ, ਕੁਝ ਥਾਵਾਂ ਦੇ ਸਾਥ ਆਪਣਾ ਖਾਸ ਨਾਮ ਨੇ ਤੇ ਕੁਝ ਚੀਜ਼ਾਂ ਦੇ ਖਾਸ ਨਾਮ ਨੇ। ਇਹਦੀਆਂ ਅਨਲਿਮਟਿਡ ਐਗਜ਼ਾਮਪਲਸ ਨੇ ਬੱਚਿਓ। ਤੁਹਾਡਾ ਜਿਹੜਾ ਨਾਮ ਹੈ ਉਹ ਤੁਹਾਡਾ ਖਾਸ ਹੈ, ਤੁਹਾਡਾ ਪ੍ਰੋਪਰ ਨਾਉਨ ਹੈ, ਠੀਕ ਹੈ ਨਾ? ਕੋਈ ਵੀ ਤੁਹਾਡੇ ਕੋਲੇ ਖਾਸ ਚੀਜ਼ ਹੈ, ਤੁਸੀਂ ਕਹੋਗੇ ਮੇਰੇ ਕੋਲੇ ਮੋਬਾਈਲ ਹੈ, ਮੋਬਾਈਲ ਕੋਈ ਵੀ ਹੋ ਸਕਦਾ ਹੈ, ਪਰ ਜੇ ਤੁਸੀਂ ਕਹੋਗੇ ਵੀ ਮੇਰੇ ਕੋਲੇ ਆਈਫੋਨ ਪੰਦਰਾਂ ਹੈ, ਉਹ ਉਹਦਾ ਪ੍ਰੋਪਰ ਨਾਉਨ ਹੈ। ਤਾਂ ਇਸ ਤਰ੍ਹਾਂ ਨਾਲ ਤੁਸੀਂ ਅਨਲਿਮਟਿਡ ਜਿਹੜੀਆਂ ਐਗਜ਼ਾਮਪਲਸ ਨੇ ਉਹ ਪ੍ਰੋਪਰ ਨਾਉਨ ਵਾਸਤੇ ਯੂਜ਼ ਕਰ ਸਕਦੇ ਹੋ। ਅੱਗੇ ਚੱਲਦੇ ਹਾਂ ਅਸੀਂ, ਇੱਕ ਬੜਾ ਡਿਫਰੈਂਟ ਜਿਹੇ ਤਰ੍ਹਾਂ ਦਾ ਨਾਮ ਹੈ, ਨਾਉਨ ਹੈ, ਜਿਹਦੇ 'ਚ ਇੱਕ ਮੈਜਿਕ ਲੁਕਿਆ ਹੋਇਆ ਹੈ। ਮੈਜਿਕ ਕੀ ਹੈ? ਉਹ ਚੀਜ਼ਾਂ, ਉਹ ਚੀਜ਼, ਉਹ ਨਾਮ ਜਿਹੜਾ ਤੁਸੀਂ ਕਦੇ ਅੱਖਾਂ ਨਾਲ ਦੇਖਣਾ ਨਹੀਂ, ਸਿਰਫ ਮਹਿਸੂਸ ਕਰਨਾ ਹੈ, ਤੇ ਉਸ ਚੀਜ਼ ਦਾ ਵੀ ਨਾਮ ਹੁੰਦਾ ਹੈ। ਸੁਣਨਾ ਚਾਹੁੰਦੇ ਹੋ?
ਤਾਂ ਸੁਣੋ ਫੇਰ, ਉਹ ਨਾਮ ਜਿਹਦੇ ਬਾਰੇ ਅਸੀਂ ਸਿਰਫ ਸੋਚ ਸਕਦੇ ਹੋਈਏ ਜਾਂ ਉਹਨੂੰ ਆਪਾਂ ਸਿਰਫ ਮਹਿਸੂਸ ਕਰਦੇ ਹੋਈਏ, ਉਹਨੂੰ ਦੇਖ ਨਾ ਸਕੀਏ, ਉਹਨੂੰ ਆਪਾਂ ਛੋਹ ਨਾ ਸਕੀਏ, ਉਹਨੂੰ ਆਪਾਂ ਸੁੰਘ ਨਾ ਸਕੀਏ, ਉਹਨੂੰ ਆਪਾਂ ਸੁਣ ਨਾ ਸਕੀਏ, ਉਹਦੇ ਨਾਲ ਆਪਾਂ ਆਪਣੀਆਂ ਸੈਂਸਸ ਯੂਜ਼ ਨਾ ਕਰ ਸਕੀਏ, ਸਿਰਫ ਮਹਿਸੂਸ ਕਰ ਸਕੀਏ ਵੀ ਹਾਂ ਯਾਰ, ਇਹ ਸ਼ਬਦ ਹੁੰਦਾ ਹੋਊਗਾ। ਇਹੋ ਜਿਹੇ ਨਾਮ ਨਾਵਾਂ ਨੂੰ ਕਿਹਾ ਜਾਂਦਾ ਹੈ ਐਬਸਟ੍ਰੈਕਟ ਨਾਉਨ। ਪ੍ਰੋਨਾਂਸੀਏਸ਼ਨ ਮੈਂ ਪਹਿਲਾਂ ਸਿਖਾਈ ਹੋਈ ਹੈ, ਇਸ ਕਰਕੇ ਚੰਗੀ ਤਰ੍ਹਾਂ ਬੋਲਣਾ ਸਿੱਖ ਲਓ। Abstract noun. Example, ਅਸੀਂ ਜਿਹੜੇ ਇਨਸਾਨ ਆ, ਸਾਡੇ ਅੰਦਰ ਇਮੋਸ਼ਨਸ ਭਾਰੂ ਨੇ। ਅਸੀਂ ਅਲੱਗ-ਅਲੱਗ ਤਰ੍ਹਾਂ ਦੀਆਂ ਭਾਵਨਾਵਾਂ ਨਾਲ ਬਿਹੇਵ ਕਰਦੇ ਹਾਂ। ਸਾਡੇ 'ਚ ਅਲੱਗ-ਅਲੱਗ ਤਰ੍ਹਾਂ ਦੇ ਇਮੋਸ਼ਨਸ ਦੇਖਣ ਨੂੰ ਮਿਲਦੇ ਨੇ, ਜਿਵੇਂ ਸਵੀਟਨੈਸ, ਸਾਡੀ ਬੋਲੀ ਦੇ ਵਿੱਚ ਮਿਠਾਸ ਹੈ। ਹੁਣ ਮਿਠਾਸ ਨਾ ਦਿਖਦੀ ਹੈ, ਨਾ ਸੁਣਦੀ ਹੈ, ਨਾ ਅਸੀਂ ਸੁੰਘ ਸਕਦੇ ਹਾਂ, ਨਾ ਇਹਨੂੰ ਛੂ ਸਕਦੇ ਹਾਂ, ਪਰ ਸਾਨੂੰ ਪਤਾ ਹੈ ਵੀ ਮਿਠਾਸ ਇੱਕ ਚੀਜ਼ ਹੁੰਦੀ ਹੈ। ਤਾਂ ਇਸ ਤਰ੍ਹਾਂ ਦੇ ਜਿਹੜੇ ਨਾਮ ਨੇ, ਇਹਨਾਂ ਨੂੰ ਐਬਸਟ੍ਰੈਕਟ ਨਾਮ ਕਿਹਾ ਜਾਂਦਾ ਹੈ। ਇਹਦੀਆਂ ਮੈਂ ਹੋਰ ਐਗਜ਼ਾਮਪਲਸ ਇੱਧਰ ਸਕਰੀਨ ਦੇ ਉੱਤੇ ਤੁਸੀਂ ਦੇਖ ਰਹੇ ਹੋ। ਵੀਕਨੈਸ, ਕਮਜ਼ੋਰੀ, ਚਾਈਲਡਹੁੱਡ, ਕਾਈਂਡਨੈਸ, ਦਇਆ, pain, greed, honesty, hate, strength, poverty, fear, ego, proud. ਇਹ ਉਹ ਚੀਜ਼ਾਂ ਨੇ ਜਿਹੜੀਆਂ ਇੱਕ ਆਪਣੀਆਂ ਮਨ ਦੀਆਂ ਅਵਸਥਾਵਾਂ ਨੇ, ਫੀਲਿੰਗਸ ਨੇ, ਜਿਹੜੀਆਂ ਸਿਰਫ ਫੀਲ ਕੀਤੀਆਂ ਜਾ ਸਕਦੀਆਂ ਨੇ ਤੇ ਫੀਲਿੰਗਸ ਦੇ ਨਾਮ ਨੇ। ਗੁੱਸਾ, ਪਿਆਰ, ਸ਼ਾਂਤੀ, ਡਰ, ਲਾਲਚ, ਗਰੀਬੀ, ਅਮੀਰੀ, ਨੀਂਦ, ਨਿਰਦਈਪੁਣਾ, ਦਇਆ, ਇਹ ਸਾਰੇ ਉਹ ਸ਼ਬਦ ਨੇ ਜਿਹੜੇ ਅਸੀਂ ਜ਼ਿੰਦਗੀ ਦੇ ਵਿੱਚ ਜਿਨ੍ਹਾਂ ਨੂੰ ਕਦੇ ਟੱਚ ਨਹੀਂ ਕਰ ਪਾਵਾਂਗੇ, ਛੋਹ ਨਹੀਂ ਪਾਵਾਂਗੇ, ਪਰ ਸਾਨੂੰ ਪਤਾ ਹੈ ਵੀ ਇਹ ਚੀਜ਼ਾਂ ਜ਼ਿੰਦਗੀ ਦੇ ਵਿੱਚ ਹੁੰਦੀਆਂ ਨੇ ਤੇ ਅਸੀਂ ਇਹਨਾਂ ਚੀਜ਼ਾਂ ਨੂੰ ਫੀਲ ਕਰਦੇ ਹਾਂ। ਇਹ ਜਿੰਨੀਆਂ ਵੀ ਚੀਜ਼ਾਂ ਦੇ ਨਾਮ ਨੇ, ਇਹਨਾਂ ਨੂੰ ਬੇਟਾ ਅਬਸਟ੍ਰੈਕਟ ਨਾਉਨ ਕਿਹਾ ਜਾਂਦਾ ਹੈ। ਅੱਗੇ ਚੱਲਦੇ ਹਾਂ, ਇੱਕ ਲਾਸਟ ਕੈਟਾਗਰੀ ਵੱਲ ਚੱਲਦੇ ਹਾਂ ਅੱਜ, ਜਿਹਦਾ ਨਾਮ ਹੈ ਕਲੈਕਟਿਵ ਨਾਉਨ। ਇਹ ਜਿਹੜੀਆਂ ਤਸਵੀਰਾਂ ਤੁਸੀਂ ਸਾਈਡ ਤੇ ਦੇਖ ਰਹੇ ਹੋ, ਇਹਨਾਂ ਨੂੰ ਧਿਆਨ ਨਾਲ ਦੇਖੋ। ਪਹਿਲੀ ਤਸਵੀਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਈ ਫੁੱਲ ਇਕੱਠੇ ਦਿਖਾਏ ਜਾ ਰਹੇ ਨੇ। ਹੁਣ ਫੁੱਲ ਨਾਮ ਹੈਗਾ, ਫੁੱਲ ਕਾਮਨ ਨਾਉਨ ਹੈ, ਪਰ ਕਈ ਫੁੱਲ ਦਿਖਾਏ ਜਾ ਰਹੇ ਨੇ। ਅਗਲੀ ਫੋਟੋ ਦੇ ਵਿੱਚ ਤੁਸੀਂ ਦੇਖੋ ਵੀ ਕਈ ਫੌਜੀ ਇਕੱਠੇ ਦਿਖਾਏ ਜਾ ਰਹੇ ਨੇ, ਫਿਰ ਕਈ ਭੇਡਾਂ ਇਕੱਠੀਆਂ ਖੜੀਆਂ ਨੇ, ਕਈ ਚਾਬੀਆਂ ਇਕੱਠੀਆਂ ਪਈਆਂ ਨੇ, ਕਿਤਾਬਾਂ ਇਕੱਠੀਆਂ ਪਈਆਂ ਨੇ, ਤਿੰਨ ਚਾਰ ਚੋਰ ਇਕੱਠੇ ਖੜੇ ਨੇ, ਚਾਰ ਪੰਜ ਟੀਮ ਆਪਣਾ ਚਾਰ ਪੰਜ ਪਲੇਅਰ ਖੜੇ ਨੇ ਕ੍ਰਿਕਟ ਟੀਮ ਦੇ। ਤਾਂ ਇਹ ਇਹਨਾਂ 'ਚ ਖਾਸੀਅਤ ਕੀ ਆ? ਕੀ ਤੁਸੀਂ ਇਹਨਾਂ ਦੇ ਵਿੱਚ ਖਾਸੀਅਤ ਦੇਖ ਰਹੇ ਹੋ? ਤੁਸੀਂ ਬਿਲਕੁਲ ਸਹੀ ਗੈਸ ਕੀਤਾ। ਤੁਸੀਂ ਦੇਖ ਰਹੇ ਹੋ ਵੀ ਇੱਕ ਤਰ੍ਹਾਂ ਦੀਆਂ ਚੀਜ਼ਾਂ ਇਕੱਠੀਆਂ ਹੋ ਕੇ ਜਦੋਂ ਕਈ ਗਿਣਤੀ ਦੇ ਵਿੱਚ ਚੀਜ਼ਾਂ ਇੱਕ ਜਗ੍ਹਾ ਤੇ ਇਕੱਠੀਆਂ ਹੋ ਜਾਂਦੀਆਂ ਨੇ, ਤਾਂ ਉਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਵੀ ਇੱਕ ਨਾਮ ਦੇ ਨਾਲ ਬੁਲਾਇਆ ਜਾ ਸਕਦਾ ਹੈ, ਜਿਹਨੂੰ ਕਲੈਕਟਿਵ ਨਾਉਨ ਕਿਹਾ ਜਾਂਦਾ ਹੈ। ਪੰਜਾਬੀ ਦੇ ਵਿੱਚ ਐਗਜ਼ਾਮਪਲ ਦਊਂਗਾ, ਨਾਲ ਦੀ ਨਾਲ english ਦੇ ਵਿੱਚ ਐਗਜ਼ਾਮਪਲ। ਫੁੱਲਾਂ ਨੂੰ ਜੇ ਆਪਾਂ ਇਕੱਠੇ ਕਰ ਲੈਂਦੇ ਆ, ਕਈ ਫੁੱਲਾਂ ਨੂੰ ਇਕੱਠੇ ਕੀਤਿਆਂ ਨੂੰ ਆਪਾਂ ਪੰਜਾਬੀ 'ਚ ਗੁਲਦਸਤਾ ਕਹਿ ਦਿੰਦੇ ਆ।
ਜਿਵੇਂ english ਦੇ ਵਿੱਚ ਆਪਾਂ ਕਹਿ ਦਿੰਦੇ ਆ ਬੁੱਕੇ। ਫੌਜੀ ਹੈ, ਜਦੋਂ ਕਈ ਫੌਜੀ ਇਕੱਠੇ ਹੋਏ ਹੋਏ ਨੇ, ਆਪਾਂ ਇਹ ਨਹੀਂ ਕਹਾਂਗੇ ਵੀ ਇੱਥੇ ਬਹੁਤ ਫੌਜੀ ਹਨ, ਇਹ ਕਈ ਫੌਜੀ ਹਨ, ਆਪਾਂ ਕਹਾਂਗੇ ਫੌਜ ਹੈ ਇਹ। ਇੱਕ ਸ਼ਬਦ ਦੇ ਵਿੱਚ ਸਾਰਿਆਂ ਨੂੰ ਇਕੱਠੇ ਬੋਲ ਸਕਦੇ ਹਾਂ। ਭੇਡਾਂ, ਬੱਕਰੀਆਂ ਬਹੁਤ ਖੜੀਆਂ ਨੇ, ਅਸੀਂ ਇਹ ਕਦੇ ਨਹੀਂ ਕਹਾਂਗੇ ਵੀ ਇਹ ਭੇਡਾਂ ਖੜੀਆਂ ਹਨ, ਇਹ ਬੱਕਰੀਆਂ ਹਨ, ਇਹ ਸਾਰੀਆਂ ਬੱਕਰੀਆਂ ਹਨ, ਨਹੀਂ, ਅਸੀਂ ਕਹਾਂਗੇ ਇਹ ਇੱਜੜ ਹੈ। ਇੱਜੜ ਦਾ ਮਤਲਬ ਹੁੰਦਾ ਹੈ ਜਿੱਥੇ ਕਾਫੀ ਜ਼ਿਆਦਾ ਜਾਨਵਰਾਂ ਦਾ ਝੁੰਡ ਹੋਵੇ ਜਾਂ ਇਕੱਠ ਹੋਵੇ। ਝੁੰਡ ਵੀ ਦੇਖੋ, ਝੁੰਡ ਵੀ ਇੱਕ ਕਲੈਕਟਿਵ ਨਾਉਨ ਹੈ, ਠੀਕ ਹੈ ਨਾ? english ਦੇ ਵਿੱਚ ਵੀ ਮੈਂ ਇਹ ਨਾਮ ਅੱਗੇ ਜਾ ਕੇ ਕਰਾਉਣਾ। ਚੋਰਾਂ ਦੇ ਚੋਰਾਂ ਦੇ ਗਰੁੱਪ ਨੂੰ ਗਰੋਹ ਕਿਹਾ ਜਾਂਦਾ ਹੈ, english ਦੇ ਵਿੱਚ ਉਹਨੂੰ ਕਿਹਾ ਜਾਂਦਾ ਹੈ ਗੈਂਗ ਆਫ ਥੀਵਸ। ਕਈ ਪਲੇਅਰ ਇਕੱਠੇ ਹੁੰਦੇ ਨੇ, ਕਈ ਪਲੇਅਰਸ ਨੂੰ ਪਲੇਅਰ ਕਹਿ ਕੇ ਨਹੀਂ ਬੁਲਾਇਆ ਜਾਂਦਾ, ਪਰ ਸਾਰਿਆਂ ਨੂੰ ਕਲੈਕਟਿਵਲੀ ਆਪਾਂ ਇੱਕ ਟੀਮ ਕਹਿੰਦੇ ਆ। ਇੱਕ ਨੇ stack of books, row of books, ਕਿਤਾਬਾਂ ਦੀ ਇੱਕ ਰੋ ਹੁੰਦੀ ਹੈ। ਚਾਬੀਆਂ ਦਾ ਆਪਾਂ ਪੰਜਾਬੀ ਚ ਕਹਿ ਦਿੰਦੇ ਆ ਗੁੱਛਾ ਹੁੰਦਾ ਹੈ, english ਦੇ ਵਿੱਚ bunch, a bunch of keys। ਤਾਂ ਇਹ ਜਿਹੜੇ ਸ਼ਬਦ ਹੁੰਦੇ ਨੇ, ਇਹ ਇੱਕੇ ਤਰ੍ਹਾਂ ਦੀਆਂ ਜਿਹੜੀ ਕਈ ਚੀਜ਼ਾਂ ਹੁੰਦੀਆਂ ਨੇ, ਉਹਨਾਂ ਨੂੰ ਜਦੋਂ ਇੱਕ ਸ਼ਬਦ ਨਾਲ ਬੋਲਿਆ ਜਾਂਦਾ ਹੈ ਤਾਂ ਇਸ ਚੀਜ਼ ਨੂੰ ਕਲੈਕਟਿਵ ਨਾਉਨ ਕਿਹਾ ਜਾਂਦਾ ਹੈ। ਪਿਓਰ english ਦੇ ਵਿੱਚ ਇਹਦੀਆਂ ਕੁਝ ਐਗਜ਼ਾਮਪਲਸ ਨੇ। ਬੰਦਿਆਂ ਦਾ ਇਕੱਠ ਹੁੰਦਾ ਹੈ, ਉੱਥੇ ਕਿਵੇਂ ਯੂਜ਼ ਕੀਤਾ ਜਾਂਦਾ ਹੈ। ਜਿੱਥੇ ਕਿਤੇ ਪਲੇਅਰ ਇਕੱਠੇ ਹੋਣ, ਟੀਮ। ਫੋਟੋ ਦੇ ਵਿੱਚ ਤੁਸੀਂ ਦੇਖਿਆ ਵੀ ਜਿੱਥੇ ਮਿਊਜ਼ੀਸ਼ੀਅਨਸ ਇਕੱਠੇ ਹੋਣ, ਉਹਨਾਂ ਦੇ ਗਰੁੱਪ ਨੂੰ ਬੈਂਡ ਕਿਹਾ ਜਾਂਦਾ ਹੈ। ਤੁਸੀਂ ਸਾਰੇ ਜਾਣੇ ਸਕੂਲ ਦੇ ਵਿੱਚ ਕਈ ਵਿਦਿਆਰਥੀ ਇੱਕ ਜਗ੍ਹਾ ਤੇ ਇਕੱਠੇ ਬੈਠਦੇ ਹੋ, ਤੁਹਾਨੂੰ ਸਾਰੇ ਜਾਣਿਆਂ ਨੂੰ ਇਕੱਠਿਆਂ ਨੂੰ ਕਿਹਾ ਜਾਂਦਾ ਹੈ ਕਲਾਸ। ਅਦਾਲਤਾਂ ਦੇ ਵਿੱਚ ਜਦੋਂ ਤਿੰਨ ਜਾਂ ਚਾਰ ਕਈ ਜੱਜ ਇਕੱਠੇ ਬੈਠ ਕੇ ਫੈਸਲਾ ਕਰਦੇ ਨੇ, ਉਹਨਾਂ ਨੂੰ ਕਿਹਾ ਜਾਂਦਾ ਹੈ jury, the jury of ਜੱਜਸ। ਇੱਕ ਨੇ ਸੇਲਰਸ, ਮਲਾਹ ਜਿਹੜੇ ਇਕੱਠੇ ਹੁੰਦੇ ਨੇ ਆਪਣਾ ਜਹਾਜ਼ ਦੇ ਵਿੱਚ, ਸ਼ਿਪ ਦੇ ਵਿੱਚ, ਉਹਨਾਂ ਨੂੰ ਕਿਹਾ ਜਾਂਦਾ ਹੈ ਕਰੂ, ਠੀਕ ਹੈ ਨਾ? ਕਰਿਊ ਨਹੀਂ ਕਿਹਾ ਜਾਂਦਾ, ਕਰੂ। ਤਾਂ ਇਹਦਾ ਹੋ ਗਿਆ ਇਨਸਾਨਾਂ ਦਾ ਇਕੱਠ। ਐਨੀਮਲਸ ਦਾ ਇਕੱਠ ਮੈਂ ਦੱਸਿਆ ਹੀ ਹੈ, ਪੰਛੀ ਇਕੱਠੇ ਹੋਣ ਉਹਨਾਂ ਨੂੰ ਫਲੌਕ ਕਿਹਾ ਜਾਂਦਾ ਹੈ, ਹਰਡ ਕਿਹਾ ਜਾਂਦਾ ਹੈ ਜੇ ਕਈ ਮੱਝਾਂ ਗਾਵਾਂ ਇਕੱਠੀਆਂ ਹੋਣ, ਠੀਕ ਹੈ ਨਾ? ਗਿੱਦੜ ਵਗੈਰਾ ਇਕੱਠੇ ਹੋਏ ਹੋਣ, ਉਹਨਾਂ ਨੂੰ ਪੈਕ ਕਿਹਾ ਜਾਂਦਾ ਹੈ। ਫਿਸ਼ ਸਕੂਲ, ਅੱਛਾ ਇਹ ਮੈਨੂੰ ਵੀ ਗੱਲ ਪਹਿਲੀ ਵਾਰ ਪਤਾ ਲੱਗੀ ਹੈ ਵੀ ਜਦੋਂ ਕਈ ਫਿਸ਼ ਇਕੱਠੀਆਂ ਹੋਣ ਤਾਂ ਉਹਨਾਂ ਨੂੰ ਸਕੂਲ ਕਿਹਾ ਜਾਂਦਾ ਹੈ। ਕਮਾਲ ਹੈ, ਇਹਦਾ ਮਤਲਬ ਆਪਾਂ ਸਾਰੇ ਮੱਛੀਆਂ ਹੋ ਗਏ। ਬੀਜ਼, ਮੱਖੀਆਂ, ਮੱਖੀਆਂ ਨੂੰ ਇਕੱਠੀਆਂ ਹੋਈਆਂ ਨੂੰ ਕਿਹਾ ਜਾਂਦਾ ਹੈ ਸਵਾਮ। ਇਸੇ ਤਰ੍ਹਾਂ ਨਾਲ ਆਪਾਂ ਅੱਗੇ ਗੱਲ ਕਰਦੇ ਹਾਂ ਕੁਝ ਚੀਜ਼ਾਂ ਦੇ ਇਕੱਠ ਦੀ। ਸ਼ਿਪਸ ਇਕੱਠੇ ਹੋਏ ਹੋਏ ਹੋਣ, ਜਹਾਜ਼, ਉਹਨੂੰ ਫਲੀਟ ਕਹਿੰਦੇ ਨੇ। ਟੂਲਸ ਨੂੰ ਸੈੱਟ ਕਿਹਾ ਜਾਂਦਾ ਹੈ। ਕਈ ਸੰਦ ਇਕੱਠੇ ਹੋਏ ਹੋਣ, ਉਹਨਾਂ ਨੂੰ ਆਪਾਂ ਕਹਿੰਦੇ ਹਾਂ ਵੀ ਸੈੱਟ ਪਿਆ, ਠੀਕ ਹੈ ਨਾ? ਸੋਟੀਆਂ ਦਾ ਇੱਕ ਬੰਡਲ, ਬੁੱਕਸ ਦਾ ਇੱਕ ਸਟੈਕ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ। ਬੰਚ ਆਫ ਗ੍ਰੇਪਸ, ਅੰਗੂਰਾਂ ਦਾ ਇੱਕ ਗੁੱਛਾ। ਹੁਣ ਇੱਥੇ ਇੱਕ ਤੁਹਾਨੂੰ ਹਾਸੇ ਵਾਲੀ ਗੱਲ ਦੱਸਦਾ, ਬੜੀ ਖਤਰਨਾਕ ਗੱਲ ਹੈ, ਕਾਮੇਡੀ ਗੱਲ ਹੈ।
ਨੈਟ ਦੇ ਉੱਤੇ ਲੱਭਿਓ, ਆਪਣੇ ਟੀਚਰ ਨੂੰ ਪੁੱਛਿਓ, ਉੱਲੂਆਂ ਦੇ ਉੱਲੂਆਂ ਦੇ ਇਕੱਠ ਨੂੰ ਕੀ ਕਿਹਾ ਜਾਂਦਾ ਹੈ? ਮੈਨੂੰ ਕਮੈਂਟਸ ਦੇ ਵਿੱਚ ਜਵਾਬ ਦਿਓ। ਤੁਸੀਂ ਦੇਖਿਓ, ਤੁਸੀਂ ਹੱਸ ਹੱਸ ਕਮਲੇ ਹੋ ਜਾਣਾ ਵੀ ਉੱਲੂਆਂ, ਜਦੋਂ ਕਿਤੇ ਜਗ੍ਹਾ ਦੇ ਉੱਤੇ ਕਈ ਉੱਲੂ ਇਕੱਠੇ ਬੈਠੇ ਹੋਣ, ਉਹਨਾਂ ਨੂੰ english ਦੇ ਵਿੱਚ ਇੱਕ ਸ਼ਬਦ ਦੇ ਨਾਲ ਕੀ ਕਹਿ ਕੇ ਬੁਲਾਇਆ ਜਾਂਦਾ। ਕੋਈ ਜਣਾ ਮੈਨੂੰ ਫੜ ਨਾ ਲਵੇ। ਅਗਲੇ ਟੌਪਿਕ ਤੇ ਚੱਲਦੇ ਹਾਂ। ਵੀਡੀਓ ਐਂਡ ਕਰਨ ਤੋਂ ਪਹਿਲਾਂ ਇੱਕ ਹੋਰ ਟੌਪਿਕ ਬਾਰੇ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ। ਜਿਹੜਾ ਨਾਉਨ ਹੈ, ਇਹ ਕਈ ਜਗ੍ਹਾ ਦੇ ਉੱਤੇ ਕਈ ਕੇਸ ਦੇ ਤੌਰ ਤੇ ਯੂਜ਼ ਕੀਤਾ ਜਾਂਦਾ ਹੈ, ਨੋਮੀਨੇਟਿਵ, ਆਬਜੈਕਟਿਵ ਜਾਂ ਪੋਜੈਸਿਵ। ਨਾਮ ਦੇ ਪਿੱਛੇ ਨਾ ਜਾਓ, ਇਹਦੇ 'ਚ ਹੁੰਦਾ ਕੀ ਹੈ, ਇਹਦੇ 'ਚੋਂ ਮੈਂ ਅੱਜ ਤੁਹਾਡੇ ਨਾਲ ਇੱਕ ਕੇਸ ਡਿਸਕਸ ਕਰਦਾ। ਐਗਜ਼ਾਮਪਲ ਸੁਣੋ ਪਹਿਲਾਂ। ਸੀਤਾ ਦਾ ਬੈਗ, ਕੋਮਲ ਦੀ ਕਿਤਾਬ, ਮੇਰਾ ਘਰ, ਗੁਰਿੰਦਰ ਸਿੰਘ ਦੀ ਬੱਸ, ਅਸ਼ਪਿੰਦਰ ਦਾ ਬੁਲਟ। ਇੱਥੇ ਦੇਖੋ, ਆਪਾਂ ਦੋ ਇਕੱਠੇ ਨਾਮ ਲੈ ਕੇ ਬੁਲਾ ਰਹੇ ਹਾਂ ਤੇ ਇੱਕ ਨਾਮ ਦਾ ਦੂਜੇ ਨਾਮ ਨਾਲ ਕੋਈ ਸਬੰਧ ਜਿਹਾ ਲੱਗ ਰਿਹਾ ਹੈ। ਇੱਕ ਚੀਜ਼ ਦਾ, ਇੱਕ ਨਾਮ ਦਾ ਦੂਜੇ ਨਾਮ ਨਾਲ ਕੋਈ ਸਬੰਧ ਲੱਗ ਰਿਹਾ ਹੈ। english ਦੇ ਵਿੱਚ ਇਸ ਤਰ੍ਹਾਂ ਦੇ ਨਾਉਨ ਦੀ ਕਿਸਮ ਨੂੰ, ਇਸ ਤਰ੍ਹਾਂ ਦੇ ਨਾਉਨ ਨੂੰ ਪੋਜੈਸਿਵ ਨਾਉਨ ਕਿਹਾ ਜਾਂਦਾ ਹੈ। ਪੋਜੈਸਿਵ ਨਾਉਨ ਦੀ ਡੈਫੀਨੇਸ਼ਨ ਕੀ ਹੈ? ਪੋਜੈਸਿਵ ਦਾ ਮਤਲਬ ਹੁੰਦਾ ਹੈ ਕਿਸੇ ਚੀਜ਼ ਦਾ ਕਬਜ਼ਾ ਹੋਣਾ, ਕਿਸੇ ਚੀਜ਼ ਦਾ ਮਾਲਕ ਹੋਣਾ। ਯਾਨੀ ਕਿ ਦੋ ਚੀਜ਼ਾਂ ਹੋਣਗੀਆਂ, ਦੋ ਨਾਉਨ ਹੋਣਗੇ, ਇੱਕ ਜਿਹੜਾ ਮਾਲਕ ਹੋਊਗਾ, ਇੱਕ ਜਿਹਦੇ ਉੱਤੇ ਉਹਨੇ ਕਬਜ਼ਾ ਕੀਤਾ ਹੋਇਆ ਹੋਊਗਾ। ਜਿਹੜੇ ਨਾਉਨ ਦੀ ਕਿਸੇ ਚੀਜ਼ ਦੇ ਜਾਂ ਨਾਉਨ ਦੇ ਉੱਤੇ ਮਾਲਕੀ ਹੋਵੇ, ਉਹਨੂੰ ਪੋਜੈਸਿਵ ਨਾਉਨ ਕਿਹਾ ਜਾਂਦਾ ਹੈ। ਅੰਗਰੇਜ਼ੀ ਦੇ ਵਿੱਚ ਇੱਕ ਸਾਈਨ ਹੈ, ਵਰਡ ਦੇ ਉੱਪਰ ਜੇ ਕਰਕੇ ਕੌਮਾ ਪਾਇਆ ਜਾਂਦਾ ਹੈ, ਉਹਨੂੰ ਕਿਹਾ ਜਾਂਦਾ ਹੈ ਅਪੋਸਟ੍ਰੋਫੀ। ਅਪੋਸਟ੍ਰੋਫੀ ਸਕਰੀਨ ਦੇ ਉੱਤੇ, ਸਲਾਈਡ ਦੇ ਉੱਤੇ ਤੁਸੀਂ ਦੇਖ ਵੀ ਰਹੇ ਹੋ, ਥੱਲੇ ਲਿਖਿਆ ਹੋਇਆ ਮੇਰਾ ਅਪੋਸਟ੍ਰੋਫੀ ਐਸ ਪਾ ਕੇ ਸ਼ੋਅ ਕੀਤਾ ਜਾਂਦਾ ਹੈ ਇਸ ਸਪੈਸ਼ਲ ਨਾਉਨ ਦੀ ਕਿਸਮ ਬਾਰੇ। ਇਹਦੇ ਰਿਲੇਟਡ ਕਿਵੇਂ ਨਾਉਨ ਨੇ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਜਦੋਂ ਕਿਸੇ ਚੀਜ਼ ਦਾ ਕਿਸੇ ਚੀਜ਼ ਨਾਲ ਸੰਬੰਧ ਹੋਵੇ, ਇਹਦਾ ਫਾਰਮੂਲਾ ਕੀ ਹੈ? ਇਹਦੇ ਵਿੱਚ ਬੱਚਿਓ ਇੱਕ ਪ੍ਰਸ਼ਨ ਦਾ ਉੱਤਰ ਦਿੱਤਾ ਜਾਂਦਾ ਹੈ ਵੀ ਆਹ ਚੀਜ਼ ਕਿਸ ਦੀ ਹੈ, ਇਸ ਚੀਜ਼ ਦੇ ਉੱਪਰ ਕਿਹਦੀ ਮਾਲਕੀਅਤ ਹੈ, ਠੀਕ ਹੈ ਨਾ? ਦਰਸ਼ਨਦੀਪ's ਬੈਗ। ਇਹਦੀਆਂ ਕੁਝ ਐਗਜ਼ਾਮਪਲਸ ਦਿੰਨਾ ਮੈਂ ਤੁਹਾਨੂੰ। ਜਿੱਥੇ ਆਓ, ਜਿੱਥੇ ਦੋਨੋਂ ਚੀਜ਼ਾਂ ਸਿੰਗਲ ਹੋਣ, ਜਿੱਥੇ ਬੰਦਾ ਇੱਕ ਸਿੰਗੂਲਰ ਹੋਵੇ, ਇੱਕ ਜਾਣੇ ਦੀ ਗੱਲ ਹੋ ਰਹੀ ਹੋਵੇ, ਉੱਥੇ ਆਪਾਂ ਕੀ ਕਰਾਂਗੇ? ਅਪੋਸਟ੍ਰੋਫੀ ਪਾ ਕੇ ਐਸ ਪਾ ਦਾਂਗੇ। ਇਹਦੀਆਂ ਐਗਜ਼ਾਮਪਲ ਤੁਸੀਂ ਦੇਖ ਰਹੇ ਹੋ ਸਾਈਡ ਦੇ ਉੱਤੇ, ਦੇਖੋ, ਜਿਵੇਂ ਕੋਮਲ ਦੀ ਕਿਤਾਬ, Komal's book, sister's house, uncle's house, man's bravery, ਆਦਮੀ ਦੀ ਬਹਾਦਰੀ, lion's hunt, girl's dress, Ladakh's tour, Darshandeep sir's English class, Darshandeep sir the english the class ਦੇ ਉੱਤੇ ਮਾਲਕੀ ਹੈ, Darshandeep sir's English class, Sagar's wife, Sagar's wife, Arjan Dhillon's Song। ਜਦੋਂ ਕਿਸੇ ਇੱਕ ਚੀਜ਼ ਦੀ ਦੂਜੀ ਚੀਜ਼ ਦੇ ਉੱਤੇ ਮਾਲਕੀਅਤ ਹੈ ਤਾਂ ਅਪੋਸਟ੍ਰੋਫੀ ਐਸ ਪਾ ਕੇ ਉਹਦੇ ਬਾਰੇ ਦੱਸਿਆ ਜਾਂਦਾ ਹੈ। ਇਹਦਾ ਰੂਲ ਨੰਬਰ ਦੋ ਕੀ ਹੈ? ਇਹ ਤਾਂ ਸੀਗੇ ਸਿੰਗਲ ਚੀਜ਼ਾਂ, ਇੱਕ ਚੀਜ਼ਾਂ ਵਾਸਤੇ ਵੀ ਆਪਣੇ ਉੱਪਰ ਕੌਮਾ ਪਾਇਆ ਤੇ ਐਸ ਪਾਈ ਤੇ ਉਹਦੇ ਬਾਰੇ ਦੱਸਤਾ। ਜੇ ਚੀਜ਼ਾਂ ਜ਼ਿਆਦਾ ਹੋਣ, ਪਲੂਰਲ ਹੋਣ, ਗਿਣਤੀ ਜ਼ਿਆਦਾ ਹੋਵੇ, ਤਾਂ ਉਹ ਸ਼ਬਦਾਂ ਦੇ ਵਿੱਚ ਬੱਚੇ ਜ਼ਿਆਦਾਤਰ ਦੇ ਉੱਤੇ ਪਹਿਲਾਂ ਹੀ ਉਸ ਸ਼ਬਦ ਦੇ ਪਿੱਛੇ ਐਸ ਲੱਗਿਆ ਹੁੰਦਾ, ਤਾਂ ਉੱਥੇ ਆਪਾਂ ਕੌਮਾ ਪਾ ਕੇ ਐਸ ਨਹੀਂ ਪਾਉਂਦੇ, ਸਿਰਫ ਕੌਮਾ ਪਾ ਕੇ ਛੱਡ ਦਿੰਨੇ ਆ, ਜਿਹਦੇ ਨਾਲ ਆਪਾਂ ਨੂੰ ਉਸ ਚੀਜ਼ ਦੀ ਮਾਲਕੀਅਤ ਬਾਰੇ ਪਤਾ ਲੱਗ ਜਾਂਦਾ। ਜੇ ਤੁਸੀਂ ਇੱਕ ਐਗਜ਼ਾਮਪਲ ਦੇਖ ਰਹੇ ਹੋ, ਮੈਨੀ ਗਰਲਜ਼ ਬੈਗ, ਗਰਲਜ਼ ਪਹਿਲਾਂ ਹੀ ਪਲੂਰਲ ਨੇ, ਕਾਫੀ ਜ਼ਿਆਦਾ ਨੇ, ਇਸ ਕਰਕੇ ਇਕੱਲਾ ਕੌਮਾ ਪਾ ਕੇ ਛੱਡਤਾ। All these cows feet are small, ਇਹਨਾਂ ਗਾਵਾਂ ਦੇ ਜਿਹੜੇ ਪੈਰ ਨੇ ਛੋਟੇ ਨੇ। The books covers are beautiful, ਕਿਤਾਬਾਂ ਦੇ ਕਵਰ ਜਿਹੜੇ ਨੇ ਬਹੁਤ ਜ਼ਿਆਦਾ ਬਿਊਟੀਫੁਲ ਨੇ। ਜਾਂਦੇ ਜਾਂਦੇ ਇੱਕ ਛੋਟਾ ਜਿਹਾ ਹੋਰ ਰੂਲ ਹੈ, ਇਹ ਟੈਕਨੀਕਲ ਜਿਹਾ ਹੈਗਾ, ਪਰ ਆਪਣੇ ਦਿਮਾਗ ਦੇ ਵਿੱਚ ਬਿਠਾ ਲਓ ਤਾਂ ਕਿ ਪੋਜੈਸਿਵ ਨਾਉਨ ਹੈ ਜਿਹੜਾ ਤੁਹਾਨੂੰ ਚੰਗੀ ਤਰ੍ਹਾਂ ਆ ਜਾਵੇ। ਕਈ ਵਾਰ ਚੀਜ਼ਾਂ ਜ਼ਿਆਦਾ ਹੁੰਦੀਆਂ ਨੇ ਪਰ ਉਹਨਾਂ ਦਾ ਆਖਰੀ ਵਰਡ ਜਿਹੜਾ ਹੁੰਦਾ ਉਹ ਐਸ ਜਾਂ ਈ ਐਸ ਜਾਂ ਇਹ ਨਹੀਂ ਹੁੰਦਾ, ਤਾਂ ਉੱਥੇ ਫਿਰ ਇਕੱਲਾ ਕੌਮਾ ਲੱਗੂਗਾ ਨਹੀਂ, ਉੱਥੇ ਪਹਿਲੇ ਵਾਲਾ ਫਾਰਮੂਲਾ ਲੱਗੂਗਾ। ਉਹਨਾਂ ਨੂੰ ਵੀ ਸਿੰਗੂਲਰ ਚੀਜ਼ਾਂ ਵਾਂਗੂ ਅਪੋਸਟ੍ਰੋਫੀ ਉੱਪਰ ਕੌਮਾ ਪਾ ਕੇ ਐਸ ਦਾ ਨਾਮ ਦਿੱਤਾ ਜਾਊਗਾ। ਜਿਵੇਂ ਵਿਮਨ, ਕਈ ਔਰਤਾਂ ਨੇ ਪਰ ਪਿੱਛੇ ਐਸ ਨਹੀਂ ਹੈਗਾ, women's dress, children, children's boxes, oxen ਬਲਦ, ਆਕਸਨਸ ਹੰਪਸ, ਤਾਂ ਇਸ ਚੀਜ਼ ਦੇ ਵਿੱਚ ਕੱਲਾ ਅਪੋਸਟ੍ਰੋਫੀ ਦੇ ਨਾਲ ਐਸ ਪਾਇਆ ਜਾਊਗਾ।
ਸੋ ਹੁਣ ਆਪਾਂ ਐਂ ਕਰਦੇ ਹਾਂ, ਕਿਉਂਕਿ ਆਪਾਂ ਨੇ ਸਾਰੇ ਤਰ੍ਹਾਂ ਦੇ ਕਨਸੈਪਟ ਪੜ੍ਹ ਲਏ, ਸਾਰੇ ਤਰ੍ਹਾਂ ਦੇ ਨਾਉਨ ਜਿਹੜੇ ਨੇ ਆਪਾਂ ਨੂੰ ਚੰਗੀ ਤਰ੍ਹਾਂ ਸਮਝ ਆ ਗਏ। ਆਪਾਂ ਇੱਕ ਛੋਟੀ ਜਿਹੀ ਐਕਸਰਸਾਈਜ਼ ਕਰਦੇ ਹਾਂ ਤੇ ਉਹਦੇ 'ਚ ਦੇਖਦੇ ਹਾਂ ਕਿਹੜੀ ਤਰ੍ਹਾਂ ਦੇ ਨਾਉਨ ਜਿਹੜੇ ਨੇ ਯੂਜ਼ ਕੀਤੇ ਗਏ ਨੇ। ਤਾਂ ਤਾਂ ਆਪਾਂ ਦੇਖ ਰਹੇ ਹਾਂ ਇੱਥੇ ਆਪਾਂ ਨਾ ਕੁਝ ਐਗਜ਼ਾਮਪਲਸ ਜਿਹੜੀਆਂ ਨੇ Nouns ਦੀਆਂ, ਮਿਕਸ ਐਗਜ਼ਾਮਪਲਸ ਨੇ, ਉਹ ਆਪਾਂ ਕਰਕੇ ਦੇਖਦੇ ਹਾਂ। ਤਾਂ ਸਭ ਤੋਂ ਪਹਿਲਾਂ Satnam gives his daughter a glass of milk। ਚੀਜ਼ ਦਾ ਨਾਮ ਹੈ, ਬਰਤਨ ਦਾ ਨਾਮ ਹੈ ਤੇ ਇੱਕ ਲੜਕੀ ਦਾ ਨਾਮ ਹੈ। ਡਾਟਰ ਕੋਈ ਵੀ ਹੋ ਸਕਦੀ ਹੈ, ਗਲਾਸ ਕਿਸੇ ਵੀ ਤਰ੍ਹਾਂ ਦਾ ਹੋ ਸਕਦਾ ਹੈ, ਮਿਲਕ ਮਿਲਕ ਕਿਸੇ ਵੀ ਐਨੀਮਲ ਦਾ ਹੋ ਸਕਦਾ। ਤਾਂ ਇਹ ਤਿੰਨੇ ਜਿਹੜੇ ਨੇ ਕਾਮਨ ਨਾਉਨ ਨੇ। ਸਤਨਾਮ ਇਹ ਸਪੈਸ਼ਲ ਹੈ ਬੇਟਾ, ਇਹ ਇੱਕ ਪ੍ਰੋਪਰ ਨਾਉਨ ਹੈ। The team celebrated their victory। ਇੱਕ ਟੀਮ ਨੇ ਆਪਣੀ ਵਿਕਟਰੀ ਹੈ ਜਿਹੜੀ ਉਹ ਸੈਲੀਬ੍ਰੇਟ ਕੀਤੀ। ਜਿੱਤ, ਵਿਕਟਰੀ, ਐਬਸਟ੍ਰੈਕਟ ਨਾਉਨ, ਇਹ ਦੇਖੀ ਨਹੀਂ ਜਾ ਸਕਦੀ, ਫੀਲ ਕੀਤੀ ਜਾ ਸਕਦੀ ਹੈ। ਤੇ ਟੀਮ, ਟੀਮ ਦੇ ਵਿੱਚ ਕਈ ਪਲੇਅਰਸ ਸੀਗੇ, ਇਹ ਇੱਕ ਕਲੈਕਟਿਵ ਨਾਉਨ, ਟੀਮ ਇੱਕ ਕਲੈਕਟਿਵ ਨਾਉਨ ਹੈ ਤੇ ਵਿਕਟਰੀ ਕਿਹੜਾ ਹੈ? ਇੱਕ ਐਬਸਟ੍ਰੈਕਟ ਨਾਉਨ ਬਣ ਗਿਆ ਇਹ, ਠੀਕ ਹੈ ਨਾ? ਅੱਗੇ ਚੱਲਦੇ ਹਾਂ। Gold is more costlier than silver in India. Gold Silver, materialistic noun ਨੇ ਇਹ, ਠੀਕ ਹੈ ਨਾ? ਇੰਡੀਆ ਆਪਣੇ ਦੇਸ਼ ਦੀ ਗੱਲ ਹੋ ਰਹੀ ਹੈ, ਸਪੈਸੀਫਿਕ ਇੱਕ ਕੰਟਰੀ ਦੀ ਗੱਲ ਹੋ ਰਹੀ ਹੈ, ਪ੍ਰੋਪਰ ਨਾਉਨ। ਅੱਗੇ ਥੋੜੀਆਂ ਜਿਹੀਆਂ ਹੋਰ ਐਗਜ਼ਾਮਪਲਸ ਕਰਦੇ ਹਾਂ। His kindness won, his kindness, ਉਹਦੀ ਦਇਆ ਜਿਹੜੀ ਸੀਗੀ, won the hearts of the class. Kindness, abstract noun. Class, group of students, collective noun. ਸਮਝ ਆ ਰਿਹਾ ਨਾ? ਇਸ ਤਰ੍ਹਾਂ ਆਪਾਂ ਨੇ ਸੈਂਟੈਂਸਸ ਦੇ ਵਿੱਚੋਂ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ Nouns ਨੇ, ਉਹ ਫਾਈਂਡ ਆਊਟ ਕਰਨੇ ਨੇ। Happiness cannot be bought with money. Happiness, abstract noun. ਜਿੱਥੇ ਫੀਲਿੰਗਸ ਦੀ ਗੱਲ ਆ ਗਈ, ਬਸ ਯਾਦ ਰੱਖਣਾ ਹੈ ਵੀ ਉਹ ਐਬਸਟ੍ਰੈਕਟ ਨਾਉਨ ਹੈ। The jury gave the artist an award. Award ਵੀ ਇੱਕ ਨਾਉਨ ਹੈ, ਕੋਈ ਵੀ ਨਾਮ ਹੋ ਸਕਦਾ ਹੈ। ਆਰਟਿਸਟ ਵੀ ਇੱਕ ਨਾਉਨ ਹੈ, ਠੀਕ ਹੈ ਨਾ? ਕਾਮਨ ਨਾਉਨ, ਆਰਟਿਸਟ ਕਿਸੇ ਵੀ ਤਰ੍ਹਾਂ ਦਾ ਹੋ ਸਕਦਾ ਹੈ। ਜਿਊਰੀ, ਕਈ ਜਿਹੜੇ ਜੱਜਸ ਸੀਗੇ, ਕਈ ਜਿਹੜੇ ਜਿਨ੍ਹਾਂ ਨੇ ਮਿਲ ਕੇ ਫੈਸਲਾ ਲਿਆ, ਉਹਨੂੰ ਜਿਊਰੀ ਕਹਿੰਦੇ ਨੇ। ਇਹਨੂੰ ਆਪਾਂ ਕਹਾਂਗੇ ਕਲੈਕਟਿਵ ਨਾਉਨ। ਤਾਂ ਇਸ ਤਰ੍ਹਾਂ ਦੀਆਂ ਐਗਜ਼ਾਮਪਲਸ ਦੇ ਨਾਲ ਆਪਾਂ ਲੱਭ ਸਕਦੇ ਹਾਂ। ਅੱਗੇ ਚੱਲਦੇ ਹਾਂ। Kismat placed her books on the wooden shelf. Wooden ਤਾਂ ਮਟੀਰੀਅਲ ਆ ਗਿਆ। ਕਿਸਮਤ ਸਪੈਸ਼ਲ ਨਾਮ ਹੈ ਇਹ, ਪ੍ਰੋਪਰ ਨਾਉਨ। ਬੁੱਕਸ ਕੋਈ ਵੀ ਬੁੱਕ ਹੋ ਸਕਦੀ ਹੈ, ਕਾਮਨ ਨਾਉਨ। ਚਿਲਡਰਨ ਕੋਈ ਵੀ ਹੋ ਸਕਦੇ ਨੇ, common noun. Watch, Spiderman, proper noun. ਤਾਂ ਮੈਨੂੰ ਲੱਗਦਾ ਹੈ ਵੀ ਤੁਸੀਂ ਇਹ ਜਿਹੜੀਆਂ ਐਗਜ਼ਾਮਪਲਸ ਨੇ ਬੱਚਿਓ, ਇਹ ਐਗਜ਼ਾਮਪਲਸ ਦੇ ਵਿੱਚ ਆਪਾਂ ਨੇ ਜਿਹੜੇ Nouns ਆਪਣਾ ਲੱਭੇ ਨੇ, ਇਹਦੇ ਨਾਲ ਤੁਹਾਨੂੰ ਕਨਸੈਪਟ ਹੋਰ ਵੀ ਜ਼ਿਆਦਾ ਚੰਗੀ ਤਰ੍ਹਾਂ ਕਲੀਅਰ ਹੋ ਗਿਆ ਹੋਊਗਾ। ਹੁਣ ਤੁਸੀਂ ਆਪਣੇ ਵੱਲੋਂ ਕੋਈ ਨਾ ਕੋਈ ਐਕਸਰਸਾਈਜ਼ ਕਰਿਓ ਜਿਹਦੇ ਨਾਲ ਤੁਸੀਂ ਹੋਰ ਵੀ ਜ਼ਿਆਦਾ ਇਸ ਚੀਜ਼ ਦੇ ਵਿੱਚ ਇਸ ਕਨਸੈਪਟ ਨੂੰ ਕਲੀਅਰ ਕਰਦੇ ਹੋਏ ਆਪਣੇ ਮਾਰਕਸ ਵਧੀਆ ਲੈ ਕੇ ਆ ਸਕੋ ਤੇ ਗ੍ਰਾਮੈਟਿਕਲੀ ਤੁਸੀਂ ਹੋਰ ਵੀ ਜ਼ਿਆਦਾ ਇੰਪਰੂਵ ਹੋ ਸਕੋ। ਸੋ ਬੱਚਿਓ, ਇਹ ਸੀ ਅੱਜ ਦੀ Nouns ਦੀ ਕਲਾਸ। ਮੈਂ ਆਸ ਕਰਦਾ ਵੀ ਤੁਹਾਨੂੰ ਸਾਰੇ ਤਰ੍ਹਾਂ ਦੇ ਜਿਹੜੇ ਨਾਉਨ ਨੇ ਉਹ ਸਮਝ ਆ ਗਏ ਹੋਣਗੇ। ਤੁਹਾਡੇ ਸਾਰਿਆਂ ਵਾਸਤੇ ਇੱਕ ਛੋਟਾ ਜਿਹਾ ਹੋਮਵਰਕ ਹੈ, ਲਿਸਟਾਂ ਬਣਾਵੋ, ਉਹ ਚੀਜ਼ਾਂ ਦੇ ਨਾਵਾਂ ਦੀਆਂ ਲਿਸਟਾਂ ਬਣਾਓ ਜਿਹਦੇ ਨਾਲ ਤੁਹਾਨੂੰ ਇਹ ਕਨਸੈਪਟ ਹੋਰ ਕਲੀਅਰ ਹੋਵੇ। ਬੰਦਿਆਂ ਦੇ ਨਾਮ, ਕੁਝ ਆਪਣੇ ਘਰਦਿਆਂ ਦੇ, ਆਪਣੇ ਰਿਸ਼ਤੇਦਾਰਾਂ ਦੇ, ਆਪਣੇ ਫਰੈਂਡਸ ਦੇ, ਆਪਣੀ ਕਲਾਸ ਵਾਲਿਆਂ ਦੇ ਨਾਮ ਲਿਖੋ। ਪ੍ਰੋਪਰ ਨਾਉਨ ਦੀ ਇੱਕ ਲਿਸਟ ਬਣਾਓ। ਕਿਹੜੀਆਂ-ਕਿਹੜੀਆਂ ਥਾਵਾਂ ਦੇ ਉੱਤੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਘੁੰਮ ਕੇ ਆਏ ਹੋ, ਕਿਹੜੀਆਂ-ਕਿਹੜੀਆਂ ਥਾਵਾਂ ਤੁਹਾਨੂੰ ਵਧੀਆ ਲੱਗਦੀਆਂ ਨੇ, ਉਹ ਥਾਵਾਂ ਦੀ ਇੱਕ ਲਿਸਟ ਬਣਾਓ ਪਲੇਸਿਸ ਨੇਮ ਦੀ। ਫਿਰ ਕਿੰਨੇ ਤਰ੍ਹਾਂ ਦੇ ਇਨਸਾਨ ਪ੍ਰੋਫੈਸ਼ਨ ਕਰਦੇ ਨੇ, ਕਿੱਤੇ ਜਿਹੜੇ ਨੇ ਅਲੱਗ-ਅਲੱਗ ਤਰ੍ਹਾਂ ਦੇ, ਉਹਨਾਂ ਦੇ ਨਾਮ ਲਿਖੋ। ਤੁਸੀਂ ਆਪਣੇ ਇਮੋਸ਼ਨਸ ਦੇ ਨਾਮ ਲਿਖੋ, ਕਿੰਨੇ ਤਰ੍ਹਾਂ ਦੀਆਂ ਫੀਲਿੰਗਸ ਤੁਸੀਂ ਆਪਣੇ ਆਪ ਦੇ ਅੰਦਰ ਫੀਲ ਕਰਦੇ ਹੋ, ਉਹ ਸਾਰਿਆਂ ਦੇ ਨਾਮ। ਅਸੀਂ ਕੱਪੜੇ ਪਹਿਨਦੇ ਹਾਂ, ਡਰੈਸਸ, ਡਰੈਸਸ ਦੇ ਨਾਮ, ਮੌਸਮ, ਸੀਜ਼ਨਸ ਦੇ ਨਾਮ, ਰਸੋਈ ਦੇ ਵਿੱਚ ਭਾਂਡੇ, ਉਹਨਾਂ ਦੇ ਨਾਮ, ਮੀਨਸ ਆਫ ਟਰਾਂਸਪੋਰਟ, ਯਾਤਾਯਾਤ ਦੇ ਜਿਹੜੇ ਸਾਧਨ ਨੇ ਉਹਨਾਂ ਦੇ ਨਾਮ, ਹਰ ਇੱਕ ਚੀਜ਼ ਦਾ ਤੁਸੀਂ english ਦੇ ਵਿੱਚ ਨਾਉਨ, ਨਾਮ ਯਾਦ ਕਰਨ ਦੀ ਕੋਸ਼ਿਸ਼ ਕਰੋ। ਜਦੋਂ ਤੁਹਾਡੇ ਕੋਲੇ ਲਿਸਟ ਕਾਫੀ ਵੱਡੀ ਹੋ ਜਾਊਗੀ, ਤੁਹਾਨੂੰ ਪਤਾ ਲੱਗੂਗਾ ਵੀ ਤੁਸੀਂ ਇਸ ਕਨਸੈਪਟ ਦੇ ਵਿੱਚ, ਇਸ ਟੌਪਿਕ ਦੇ ਵਿੱਚ ਕਿੰਨੇ ਜ਼ਿਆਦਾ ਪਰਫੈਕਟ ਹੋ ਚੁੱਕੇ ਹੋ। ਸੋ ਅਗਲੀ ਵਾਰ ਗ੍ਰਾਮਰ ਦਾ ਕੋਈ ਹੋਰ ਨਵਾਂ ਕਨਸੈਪਟ ਲੈ ਕੇ ਤੁਹਾਡੇ ਕੋਲ ਫੇਰ ਹਾਜ਼ਰ ਹੋਊਂਗਾ ਤੇ ਪ੍ਰੈਕਟਿਸ ਕਰਦੇ ਰਹੋ। ਮਿਹਨਤ ਕਰਨ ਨਾਲ ਹੀ, ਪ੍ਰੈਕਟਿਸ ਕਰਨ ਦੇ ਨਾਲ ਹੀ english ਆਉਂਦੀ ਹੈ, english ਸਮਝ ਆਉਂਦੀ ਹੈ, english ਬੋਲਣੀ ਸਿੱਖਦੇ ਹੋ, ਗ੍ਰਾਮਰ ਸਿੱਖਦੇ ਹੋ। ਗ੍ਰਾਮਰ ਦੇ ਰੂਲਸ ਵੀ ਤਾਂ ਆਉਣਗੇ ਜੇ ਅਸੀਂ ਬਾਰ-ਬਾਰ ਬਾਰ-ਬਾਰ ਇਹ ਸਾਰੇ ਕਾਸੇ ਦੀ ਪ੍ਰੈਕਟਿਸ ਕਰਾਂਗੇ। ਅਗਲੀ ਵੀਡੀਓ ਦੇ ਵਿੱਚ ਫੇਰ ਮਿਲੂੰਗਾ ਕੋਈ ਨਵਾਂ ਕੰਟੈਂਟ ਲੈ ਕੇ। ਕੱਲੀਆਂ english ਦੀਆਂ ਨਹੀਂ, ਸਾਰੀਆਂ ਵੀਡੀਓਜ਼ ਦੇਖਦੇ ਰਹੋ, ਕੁਛ ਨਾ ਕੁਛ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਵੈਲਿਊ ਜ਼ਰੂਰ ਮਿਲੂਗੀ। ਚੈਨਲ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਇਹਦੇ ਨਾਲ ਮੈਨੂੰ ਕਾਫੀ ਜ਼ਿਆਦਾ ਪੁਸ਼ ਮਿਲਦਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank you. ਫੇਰ ਮਿਲਦੇ ਹਾਂ, ਤੁਹਾਡਾ ਆਪਣਾ ਦਰਸ਼ਨਦੀਪ ਜਰਗੜੀ।